ਧਨ ਦਾਰਾ ਸੰਪਤ ਸਗਲ ਜਿਨ ਅਪਨੀ ਕਰ ਮਾਨ, ਇਨ ਮਹਿ ਕਛੁ ਸੰਗੀ ਨਹੀਂ Nanak ਸਾਚੀ ਜਾਨ।
ਜਿੰਨੀ ਵੀ ਸੰਪਤੀ ਹੈ, ਤੇਰਾ ਧਨ ਹੈ, ਇਸਤਰੀ ਹੈ। ਹੁਣ ਇਸਤਰੀ ਕਹਿਤਾ, ਇਸਤਰੀ ਨੂੰ ਆਦਮੀ ਨਹੀਂ ਕਿਹਾ ਕਿਤੇ। ਹੁਣ ਇਹ ਜਿਹੜੇ ਕਹਿੰਦੇ ਨੇ ਵੀ ਇਸਤਰੀ ਨੂੰ ਬਰਾਬਰ ਹੈ, ਇਸਤਰੀ ਨੂੰ ਤਾਂ ਉਪਦੇਸ਼ ਨਹੀਂ, ਉਪਦੇਸ਼ ਤਾਂ ਆਦਮੀ ਨੂੰ ਹੈ। ਜਿਵੇਂ ਸੰਪਤੀ ਹੈ ਐਵੇਂ ਇਸਤਰੀ ਹੈ, ਉਹਦੇ ਬਰਾਬਰ ਕਰਤੀ। ਹੁਣ
ਉਹ ਪਿਛਲੇ ਸ਼ਲੋਕ 'ਚ ਵੀ ਆਇਆ ਸੀ ਜੀ, ਕਹੋ Nanak ਨਰ ਬਾਵਰੇ ਕਿਹਾ ਸੀ, ਉੱਥੇ ਵੀ ਨਾਰੀ ਬਾਵਰੀ ਨਹੀਂ ਕਿਹਾ ਸੀ।
ਆਦਮੀ ਨੂੰ ਹੈ ਸਾਰਾ, ਐ ਵੀ ਮੂਰਖਾਂ ਨਹੀਂ। ਔਰ ਕੋਈ ਧਰਮ ਨਹੀਂ ਔਰਤ ਨੂੰ ਕਹਿੰਦਾ, ਪਤਾ ਨਹੀਂ ਇਹਨਾਂ ਦੇ ਕਿੱਥੋਂ ਕੀੜਾ ਫਸਿਆ ਦਿਮਾਗ 'ਚ। ਜਦਾਂ ਜਵਾਹਰ ਲਾਲ ਨੇ ਕਿਹਾ ਔਰਤ ਬਰਾਬਰ ਹੈ, ਜਦ ਤੋਂ ਹੀ ਸ਼ੁਰੂ ਕਰਤਾ ਇਹਨਾਂ ਨੇ। ਜਵਾਹਰ ਲਾਲ ਤੁਹਾਡਾ Guru ਹੈ। ਸਮਾਜਿਕ ਗੱਲ ਦੇ ਵਿੱਚ ਹੈ ਵੀ ਔਰਤ ਦੀ ਬਰਾਬਰੀ ਚਾਹੀਦੀ ਹੈ, ਖਾਣ ਪੀਣ ਚਾਹੀਦੀ ਹੈ, ਹੋਰ ਮੁੰਡਿਆਂ ਨੂੰ ਜ਼ਿਆਦਾ ਚਾਹੀਦਾ ਖਾਣ ਪੀਣ ਨੂੰ, ਕੁੜੀਆਂ ਨੂੰ ਘੱਟ ਚਾਹੀਦਾ, ਪੜ੍ਹਾਈ ਹੈ, ਉਹ ਗੱਲਾਂ ਦੀ ਤਾਂ ਮੰਨਦੇ ਹਾਂ। ਧਰਮ ਦਾ ਇਹਦੇ ਨਾਲ ਕੀ ਮਤਲਬ? ਉਹ ਸਰੀਰਕ ਦੁਨਿਆਵੀ ਮੰਡਲ ਹੈ, ਇੱਕ ਸੰਸਾਰ ਤੋਂ ਉੱਪਰ ਦੀ ਗੱਲ ਹੈ ਇਹ। ਸੰਸਾਰੀ ਵਿਦਵਾਨਾਂ ਦਾ ਉਹਦੇ ਨਾਲ ਕੀ ਦਖਲ? ਬੇਮਤਲਬ ਦੀਆਂ ਗੱਲਾਂ ਕਰੀ ਜਾਂਦੇ। ਉੱਥੇ ਦਾ ਗਿਆਨ ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਲੈਣ ਨਹੀਂ ਦੇਣ। ਧਨ ਦਾਰਾ ਸੰਪਤੀ ਸਗਲ ਜਿਨ ਆਪਣੀ ਕਰ ਮੰਨਦਾ, ਆਪਣੀ ਕਰਕੇ ਮੰਨੀ ਹੋਈ ਹੈ। ਇਹਨੂੰ ਕੀ ਰਾਈਟ ਹੈ ਜੇ ਬਰਾਬਰ ਆਪਣੀ ਕਰਕੇ ਮੰਨਣ ਦਾ? ਕੀ ਰਾਈਟ ਹੈ? ਕਿਹਨੇ ਦਿੱਤਾ ਰਾਈਟ? Gurbani ਕਹਿੰਦੀ ਹੈ, ਧੁਰ ਕੀ ਬਾਣੀ ਹੈ, ਪਰਮੇਸ਼ਰ ਨੇ ਰਾਈਟ ਦਿੱਤਾ। ਪਰਮੇਸ਼ਰ ਦਾ ਰਾਈਟ ਦਿੱਤਾ, ਖੋਲਣ ਪਹਿਲਾਂ ਕੌਣ ਖੋਲੂਗੇ? ਖੋਲਣਗੇ ਜਦੋਂ ਫੇਰ ਜੰਮਣਗੇ। ਜੇ ਆਪਣੇ ਕਰਮ ਜੇ ਤੂੰ ਆਪਣੇ ਕਰਕੇ ਮੰਨਦਾ ਇਹ ਤੇਰੀ ਨਹੀਂ ਹੈ ਅਸਲ। ਆਪਣੇ ਕਰਕੇ ਮੰਨਣਾ ਗਲਤ ਹੈ, ਇਹ ਤਾਂ ਕਿਹਾ ਗਲਤ।
ਇਨ ਮਹਿ ਕਛੁ ਸੰਗੀ ਨਹੀਂ।
ਇਹਨਾਂ ਦੇ ਨਾਲ ਨਾਲ ਜਾਣ ਵਾਲਾ ਕੁਛ ਵੀ ਨਹੀਂ, ਤੇਰਾ ਨਹੀਂ ਹੈ। ਤੇਰਾ ਜਿਹੜੀ ਚੀਜ਼ ਹੈ ਉਹ ਤੇਰੇ ਨਾਲ ਜਾਊਗੀ, ਤੇਰੀ ਅਕਲ ਤੇਰੇ ਨਾਲ ਜਾਊਗੀ, ਤੇਰਾ ਮਨ ਤੇਰੇ ਨਾਲ ਜਾਊਗਾ, ਤੇਰਾ ਗਿਆਨ ਤੇਰੇ ਨਾਲ ਜਾਊਗਾ, ਤੇਰਾ ਸਰੀਰ ਵੀ ਤੇਰੇ ਨਾਲ ਨਹੀਂ ਜਾਣਾ। ਬਾਹਰਲਾ ਉਹ ਤੇਰੇ ਨਾਲ ਕੀ ਚਲੇ ਜਾਊ? ਤੇਰਾ ਸਰੀਰ ਨਹੀਂ ਜਾਣਾ। ਤੇ ਔਰਤ ਵੀ ਸਰੀਰ ਹੀ ਹੈ ਦੂਆ, ਨਾ ਆਤਮਾ ਜਾਵੇ ਨਾ ਸਰੀਰ ਜਾਵੇ, ਉਹਦਾ ਕੁਝ ਵੀ ਨਹੀਂ ਜਾਣਾ। ਆਪਣੀ ਚੀਜ਼ ਤੂੰ ਲਿਜਾ ਸਕਦਾ, ਦੂਏ ਹੋਰ ਕੋਈ ਨਹੀਂ ਲਿਜਾ ਸਕਦਾ। ਇੱਕ ਸਰ ਕੇ ਨਾਮ ਬਿਨਾਂ ਅੱਗੇ ਲਈਏ ਖੋਏ, ਨਾਮ ਤੇ ਬਿਨਾਂ ਤੂੰ ਕੁਝ ਵੀ ਨਹੀਂ ਲਿਜਾ ਸਕਦਾ। ਉਹਦਾ ਤੈਨੂੰ ਚੇਤਾ ਕੋਈ ਨਹੀਂ ਹੈ, ਉਹਦੇ ਵਾਸਤੇ ਤੂੰ ਕੁਝ ਕਰਿਆ ਕੋਈ ਨਹੀਂ। ਤੇ ਫਿਰ ਜਨਮ ਤਾਂ ਅਕਾਲ ਤੇ ਜਾਣਾ ਨਾ।
ਬੇਸਮਝੀ ਨਾਲ ਜਨਮ ਅਕਾਰਥ ਜਾ ਰਿਹਾ ਸਭ ਦਾ। ਜਿਹੜੇ ਪ੍ਰਚਾਰ ਕਰਨ ਵਾਲੇ ਨੇ ਉਹਨਾਂ ਦਾ ਖੁਦ ਦਾ ਅਕਾਰਥ ਜਾ ਰਿਹਾ, ਉਹ ਨਹੀਂ ਇਹ ਗੱਲ ਕਹਿ ਰਹੇ, ਇਹ ਗੱਲ ਦਾ ਪ੍ਰਚਾਰ ਹੀ ਨਹੀਂ ਕਰ ਰਹੇ। ਆਪ ਜੋ ਫਸੇ ਨੇ ਉੱਥੇ ਹੀ, ਆਪ ਆਪਣੀ ਕਰਕੇ ਮੰਨੀ ਬੈਠੇ ਨੇ ਸਭ ਕੁਝ। ਕਹਿਣ ਕਿਹਨੂੰ? ਕਹਿਣ ਤਾਂ ਤਾਂ ਜੇ ਆਪ ਮੰਨਦੇ ਹੋਣ।
ਇਨ ਮਹਿ ਕਛੁ ਸੰਗੀ ਨਹੀਂ।
Nanak ਸਾਚੀ ਜਾਣ, ਸੱਚੀ ਗੱਲ ਮੰਨ ਲੈ, ਸੱਚ ਹੈ। ਇਸ ਗੱਲ ਤੇ ਜ਼ੋਰ ਹੀ ਨਹੀਂ ਦਿੱਤਾ। ਜੇ ਜ਼ੋਰ ਦਿੰਦੇ ਤਾਂ ਸ਼ਾਇਦ ਆ ਜਿਹੜਾ ਅੱਜ ਦਾ ਯੁੱਗ ਹੈ, ਇਹਦੇ ਵਿੱਚ ਜਿਹੜੀ ਪਦਾਰਥਵਾਦ ਹੈ, ਇਹ ਤੋਂ ਬਚ ਰਹੇ ਨੇ ਸਿੱਖ। ਸਿੱਖ ਪਦਾਰਥਵਾਦੀ ਨਾ ਹੁੰਦੇ, ਸੱਚ ਤਾਂ ਮੰਨੇ ਹੀ ਨਹੀਂ Gurbani ਨੂੰ। ਜੇ ਮੰਨਦੇ ਤਾਂ ਪਦਾਰਥਵਾਦ ਤੋਂ ਪਿੱਛੇ ਹਟਦੇ। ਇਹ ਤਾਂ ਰਾਜ ਚਾਹੁੰਦੇ ਨੇ, ਇਹ ਤਾਂ ਹੋਰ ਬੇੜਾ ਗਰਕ ਹੋ ਗਿਆ ਇਹਨਾਂ ਦਾ ਤਾਂ। ਇਹਨਾਂ ਦਾ ਬੇੜਾ ਹੋਰ ਗਰਕ ਹੋ ਗਿਆ, ਇਹਦਾ ਰਾਜ ਚਾਹਣ ਲੱਗ ਗਏ ਪਦਾਰਥਵਾਦ ਦੇ ਗਾਹਾਂ ਖੱਡ 'ਚ ਹੋਰ ਜਾ ਡਿੱਗੇ ਗਾਹਾਂ। ਔਰ ਰਾਜੇ ਸ਼ੀਂਹ ਮੁਕੱਦਮ ਕੁੱਤੇ ਵੀ ਕਿਹਾ ਹੋਇਆ, ਫੇਰ ਵੀ ਰਾਜ ਮੰਗਦੇ ਨੇ। ਸ਼ੀਂਹ ਔਰ ਕੁੱਤੇ ਬਣਨ ਨੂੰ ਤਿਆਰ ਨੇ। ਸ਼ੀਂਹ ਔਰ ਕੁੱਤੇ ਦਾ ਠੱਪਾ ਭਾਵੇਂ ਲੱਗ ਜਾ, ਰਾਜ ਚਾਹੀਦਾ। Sikhi ਕਿੱਥੇ ਰਹਿ ਗਈ ਫਿਰ? Sikhi ਵਾਲੀ ਗੱਲ ਕੋਈ ਨਹੀਂ। ਹਾਂਜੀ
ਠੀਕ ਹੈ ਜੀ, ਇੱਥੇ ਪੰਜਵੇਂ ਸ਼ਲੋਕ ਦੀ ਸਮਾਪਤੀ ਹੈ ਜੀ।
ਜੀ।